ਬੀਐਲਓ ਤਾਂ ਹੁਣ ਬੋਲਦਾ ਨਹੀਂਗਾ। ਬੀਐਲਓ ਇਹਦੀ ਕੰਪਲੇਂਟ ਕਰੋ। ਇਹ ਬੀਐਲਓ ਦੀ ਡਿਊਟੀ ਹੈ।
ਪਰ ਬੀਐਲਓ ਤਾਂ ਇੱਥੇ ਹੀ ਹੁਣ ਲੋਕ ਵੋਟਾਂ ਕੱਟੀਆਂ ਹੋਈਆਂ, ਰੀਜ਼ਨ
ਬੀਐਲਓ ਥੋੜਾ ਕਿਤੇ ਹੋਰ ਦਫ਼ਤਰਾਂ 'ਚ ਬੈਠੇ ਹੋ।
ਇਹ ਦੱਸਣਗੇ ਬੀਐਲਓ ਨੂੰ ਬੁਲਾ।
ਜੀ ਕੀ ਹੋਇਆ ਕੀ ਜੀ ਤੁਹਾਡੇ ਨਾਲ?
ਹਾਂ, ਬੀਐਲਓ ਬੁਲਾ ਲਾ।
ਕੁਛ ਨਹੀਂ ਹੋਇਆ ਜੇ, ਚੱਕੋ ਇਹਨੂੰ ਪਿੱਛੇ।
ਤਾਂ ਫਿਰ ਉਹਨੂੰ ਦੁੱਖ ਲੱਗਦਾ ਹੈ ਨਾ, ਜਿੰਦੇ ਜੀ ਬੰਦੇ ਦੀ ਵੋਟ।
ਨਹੀਂ ਆ, ਠੀਕ। ਬੀਐਲਓ ਦੀ ਡਿਊਟੀ ਹੁੰਦੀ ਆ, ਉਹ ਨਹੀਂ ਹੁੰਦਾ। ਤੁਹਾਡੀ ਗੱਲ ਠੀਕ ਹੈ, ਪਰ ਇਹ ਬੀਐਲਓ ਦੀ ਡਿਊਟੀ ਆ।
ਤਾਂ ਹੈਗਾ ਕਿ ਮਰ ਗਿਆ?
ਦਫ਼ਤਰ ਤੋਂ ਬੈਠੇ ਥੋੜਾ। ਮੇਰੇ ਫਾਦਰ the I don't have any record. ਆਪ ਇਹ ਉਹਦੇ ਚ ਰਹੇ ਨੇ, ਡੀਸੀ ਆਫਿਸ ਚ।
ਮੈਂ ਕਿਰਾਏ ਤੇ ਰਹਿੰਦੀ ਆ ਇੱਥੇ।
ਠੀਕ ਆ ਭਾਈ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਹੈ? ਇਹ ਤਾਂ ਤਾਂ ਹੋਊਗਾ ਹੀ।
ਨਾਲ ਹੀ ਲਾ ਦੀਦਾ ਹੁੰਦਾ।
ਆਪਣੇ ਆਪ ਇਨਫੋਰਮੇਸ਼ਨ ਨਹੀਂ ਦਿੰਦੇ।
ਉਹ ਇਹਨਾਂ ਦੀ ਵੋਟ, ਹਸਬੰਡ ਦੀ ਵੋਟ ਕੱਟਤੀ, ਇਹਨਾਂ ਦੀ ਹੈਗੀ ਹੈ। ਹੁਣ ਉਹ ਅੰਦਰ ਪ- ਕਹੀਏ, ਬੀਐਲਓ ਕਹਿੰਦਾ ਮੈਂ ਅਸੀਂ ਨਹੀਂ ਤੁਹਾਡੀ ਸੁਣਦੇ। ਕਿਉਂ ਨਹੀਂ ਤੂੰ ਸੁਣਦਾ ਜਦੋਂ ਤੇਰੇ ਕੋਲ ਵੋਟਰ ਕਾਰਡ? ਕਹਿੰਦਾ ਵੋਟਰ ਕਾਰਡ ਪੁਰਾਣਾ ਹੋ ਗਿਆ। ਵੋਟਰ ਕਾਰਡ ਪੁਰਾਣਾ ਹੋ ਗਿਆ, ਤੁਸੀਂ ਸਾਨੂੰ ਦੱਸਣਾ ਕਿ ਨਹੀਂ ਸ- ਦੱਸ?
ਸਾਰਾ ਇੱਕ ਮਿੰਟ ਫੇਸ ਇੱਧਰ ਕਰੋ ਜੀ।
ਇਹਦੇ ਬਾਰੇ
ਸਰ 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 ਇਹ ਜਗ੍ਹਾ ਕਿਹੜੀ ਹੈ?
ਸਰ,
ਸਰ, ਜਗ੍ਹਾ ਕਿਹੜੀ
ਇਹ
ਹੋਇਆ ਕੀ ਹੈ ਜੀ ਪੂਰਾ?
ਹੈ?
ਮਾਡਲ ਗ੍ਰਾਮ ਹੈਗਾ, ਮਾਲਵਾ ਸਕੂਲ।
ਇੱਕ ਬੂਥ ਕਿੰਨੇ
ਹੋਇਆ ਕੀ ਹੈ ਜੀ ਪੂਰਾ?
ਇਹ
ਕਿਹੜਾ ਬੂਥ ਕਿਹੜਾ
ਹੋਇਆ ਕੀ?
ਬੂਥ ਬਹੱਤਰ, ਬਹੱਤਰ ਦੀ ਗੱਲ ਆ, ਬਹੱਤਰ ਦੇ ਤੇ ਪਹਿਲਾਂ ਇਹਨਾਂ ਦਾ ਹਸਬੈਂਡ ਦਾ ਬਹੱਤਰ ਚ ਲਿਖਿਆ ਹੋਇਆ, ਵਾਈਫ ਦਾ ਤਿਹੱਤਰ ਚ ਲਿਖਤਾ ਹੋਇਆ ਨਾਮ।
ਤੇ ਹੋਇਆ ਕੀ? ਇਸ਼ੂ ਕੀ ਹੋਇਆ ਸਰ? ਜੀ।
ਉਹ ਹੁਣ ਮੈਂ ਬਾਹਰੋਂ ਪਹਿਲਾਂ ਕਹੀ ਜਾਂਦੇ ਸੀ, ਜਾਓ, ਕੋਈ ਵੋਟ ਨਹੀਂ ਗੀ ਤੁਹਾਡੀ।
ਨਹੀਂ, ਬੂਥ ਦਾ ਕਨਫਿਊਜ਼ਨ ਹੈ ਜਾਂ ਕਹਿੰਦੇ ਵੋਟ ਕੱਟੀ ਗਈ?
ਨਹੀਂ ਨਹੀਂ, ਵੋਟ ਹੀ ਮੇ- ਉਹਦੇ ਚ ਹੈ ਨਹੀਂ ਸੀਗੀ। ਉਹ ਹੁਣ ਅੰਦਰੋਂ ਬੀਐਲਓ ਦੇਖਣ ਨੂੰ ਨਹੀਂ ਰਾਜੀ ਹੈਗਾ। ਹੁਣ ਜਦੋਂ ਉਹਨੂੰ ਬੋਲਿਆ ਤਾਂ ਬੀਐਲਓ ਨੇ ਐਪ ਕੱਢੀ ਆਪਣੀ, ਉਹਦੇ ਚ ਉਹਦਾ ਨਾਮ ਬੋਲਦਾ।
ਬੋਲਦਾ ਪਿਆ।
ਬਹੱਤਰ ਤੋਂ
ਹਾਂ,
ਹੁਣ ਵੋਟ ਹੈਗੀ ਹੈ ਜਾਂ ਕੈਂਸਲ
ਛਿਹੱਤਰ ਤਾਂ ਸਰ ਇੱਥੇ ਹੈ
ਹੋ- ਹੁਣ ਇੱਕ ਵੋਟ ਹੈਗੀ, ਇੱਕ ਦੀ ਕਨਫਰਮ ਹਜੇ ਕਰਨੀ ਆ।
ਹੈ?
ਇੱਕ ਪਵਾਤੀ ਆ, ਇੱਕ ਦੀ ਹੈ।
ਵੋਟਾਂ ਮਿਸ ਹੋ ਰਹੀਆਂ, ਵੋਟਾਂ ਮਿਸ ਹੋ ਰਹੀਆਂ ਗਵਾ।
ਅ ਸਰ
ਹਾਂ ਹਾਂ, ਵੋਟਾਂ ਹੀ ਹੈ ਨਹੀਂ।
ਕਿੰਨੇ ਕੁ ਕੇਸ ਹਾਲੇ ਤੱਕ ਮਿਸਿੰਗ ਦੇ ਆਏ ਨੇ ਸਰ?
ਬਈ ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ, ਅਸੀਂ ਤਾਂ ਸਰ ਦੋ ਇਹ ਤਾਂ ਹੁਣ
ਤੇ ਵੋਟਾਂ ਕਿਉਂ ਮਿਸ ਹੋ ਰਹੀਆਂ ਜੀ, ਪਤਾ ਲੱਗਿਆ ਕਿਉਂ? ਤੇ ਜਿਨ੍ਹਾਂ ਦੀ ਵੋਟ ਜਿਹੜੇ ਅ, ਮਤਲਬ ਲੇਡੀਜ਼ ਦਾ ਹੋਇਆ ਇਸ਼ੂ ਕ੍ਰੀਏਟ ਹੋਇਆ, ਉਹ ਕਰਦੇ ਕੀ ਨੇ ਉਹ?
ਉਹਦੇ ਉਹਦੀ ਹੋ ਗਈ, ਉਹਦੀ ਵੋਟ ਪੈ ਗਈ ਹੈ, ਉਹਦੇ ਹਸਬੈਂਡ ਦਾ ਨਾਂ ਕ- ਕੱਟਤਾ।
ਜੀ
ਤੁਸੀਂ ਦੇਖੋ, ਇੱਕੋ ਹੀ ਘਰ ਦੇ ਵਿੱਚ ਹਸਬੈਂਡ ਦੀ ਹੈ ਨਹੀਂ ਗੀ, ਵਾਈਫ ਦੀ ਹੈਗੀ ਆ, ਵਾਈਫ ਦੀ ਹੈਗੀ ਆ।
ਜੀ। ਉਹਨਾਂ ਦੀ ਕਰਦੇ ਕੀ ਨੇ ਲੇਡੀ?
ਉਹ she was in D C office, D C office ਹੀ ਹੋ ਗਈ ਐਵੇਂ ਰਿਟਾਇਰ।
ਖੁਦ ਡੀਸੀ ਆਫਿਸ ਲੱਗਣ ਦੇ ਬਾਵਜੂਦ ਵੋਟ ਕੱਟੀ ਗਈ ਹੈ।
ਉਹ ਦੇਖ ਲਓ ਹਾਲ। ਉਹ ਹੁਣ ਰਿਟਾਇਰ ਹੋਈ ਹੋਈ ਆ। ਉਹ ਤਾਂ ਅਮ, ਅ, ਮੇਰੇ ਖਿਆਲ ਅ, ਸੈਂਤੀ ਸਾਲ ਉੱਥੇ ਡੀਸੀ ਦੇ ਨਾਲ ਅ, ਕਰਦੀ ਆਈ ਆ ਜੌਬ।
ਤੇ ਹੁਣ ਸਰ ਇਸ਼ੂ ਖਤਮ ਹੋ ਗਿਆ?
ਠੀਕ ਹੈ ਸਰ।
ਹਾਂ, ਹੁਣ ਗਏ ਆ ਆਪਣੇ ਹਸਬੈਂਡ ਨੂੰ ਲੈਣ ਵਾਸਤੇ। ਇੱਕ ਬ- ਉਹਦੇ ਬੱਚੇ ਦੀ ਹੋਈ ਨਹੀਂ, ਬਾਕੀ ਦੇਖੋ।
ਠੀਕ ਠੀਕ ਹੈ, thank you, thank you.